ਕਬੱਡੀ ਤੇ ਬੜੇ ਇਲਜ਼ਾਮ ਬੜੀ ਚਰਚਾ ਪਿਛਲੇ ਦਿਨਾਂ ਛੜੀ ਹੈ ਮੇਰੇ ਵੀਰੋ ਕਬੱਡੀ ਕਦੇ ਮਾੜੀ ਨਹੀਂ ਹੋ ਸਕਦੀ ਕਬੱਡੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਕਬੱਡੀ ਦਾ ਸਿਸਟਮ ਮਾੜਾ ਹੈ ਸਿਸਟਮ ਸੁਧਾਰਨਾ ਉਹ ਸਰਕਾਰਾਂ ਦੇ ਹੱਥ ਹੈ ਮੇਰੇ ਵੀਰੋ ਜਿਹੜੇ ਆਮ ਪ੍ਰਾਈਵੇਟ ਬੰਦੇ ਜਿਹੜੇ ਕੰਮ ਕਰਦੇ ਆ ਉਹ ਕਿਸੇ ਹੱਦ ਤੱਕ ਜਾ ਕੇ ਕੋਸ਼ਿਸ਼ ਕਰ ਸਕਦੇ ਅਸੀਂ ਕਰਕੇ ਵੇਖੀ ਪਰ ਜਿੱਥੇ ਪ੍ਰਸ਼ਾਸਨ ਕੰਮ ਕਰ ਸਕਦਾ ਹੈ ਉੱਥੇ ਹੋਰ ਕੋਈ ਨਹੀਂ ਕੰਮ ਕਰ ਸਕਦਾ ਮੈਂ ਬੇਨਤੀ ਕਰਾਂਗਾ ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਰਿਆਂ ਸਾਹਮਣੇ ਬੇਨਤੀ ਕੀਤੀ ਹੈ ਵੀ ਕਬੱਡੀ ਦੇ ਵਿੱਚ ਜੋ ਹੂਣਤਾਈਆਂ ਆਈਆਂ ਨੇ ਉਹਨਾਂ ਨੂੰ ਸਰਕਾਰ ਜਿਹੜੀ ਉਹ ਮੇਰੇ ਵੀਰੋ ਪ੍ਰਸ਼ਾਸਨ ਉਹਨਾਂ ਨੂੰ ਦੂਰ ਕਰ ਸਕਦਾ ਹੈ ਉਹਨਾਂ ਨੇ ਵਿਸ਼ਵਾਸ ਸ਼ਦਵਾਇਆ ਹੈ ਵੀ ਆਪਾਂ ਜਰੂਰ ਕੋਸ਼ਿਸ਼ ਕਰਾਂਗੇ ਜਿੰਨਾ ਵੀ ਹੋ ਸਕੇ ਅਸੀਂ ਤੇ ਆਸ ਲਾ ਸਕਦੇ ਹਾਂ ਹਰ ਇੱਕ ਪਾਰਟੀ ਦੇ ਲੀਡਰ ਅਗੇ ਬੇਨਤੀ ਕਰ ਸਕਦੇ ਐ ਇੱਕ ਵਾਰੀ ਕਬੱਡੀ ਦੇ ਲਈ ਕਬੱਡੀ ਦੇ ਖਿਡਾਰੀਆਂ ਦੀ ਚੜ੍ਹਦੀ ਕਲਾ ਲਈ ਤਾੜੀਆਂ ਜ਼ੋਰਦਾਰ ਮਾਰ ਲਿਓ ਕਬੱਡੀ ਹੈ ਇਹਨੇ ਬਹੁਤ ਘਰਾਂ ਨੂੰ ਰੋਜ਼ਗਾਰ ਦਿੱਤਾ ਹੈ ਤੇ ਦਿੰਦੀ ਰਹਿਣਾ ਇਹ ਨਾ ਖਤਮ ਹੋਈ ਹੈ ਤੇ ਨਾ ਖਤਮ ਹੋਣੀ ਹੈ ਪਰ ਇਹਦਾ ਸਿਸਟਮ ਜਿਹੜਾ ਸੁਧਾਰਨ ਦੇ ਲਈ ਸਾਨੂੰ ਆਪਣੀ ਮੈਂ ਆਪਣੀ ਹੋਮੇ ਇਹ ਤਿਆਗਣੀ ਪੈਣੀ ਹੈ ਤਿਆਗਣੀ ਪੈਣੀ ਹੈ ਉਸ ਖਿਡਾਰੀ ਦੇ ਸੱਟ ਲੱਗੀ ਹੈ ਵੇਖੋ ਇਹਨੇ ਕਿੰਨਾ ਟਾਈਮ ਮਿਹਨਤ ਕੀਤੀ ਤੇ 15 ਸੈਕਿੰਡਾਂ ਦੇ ਵਿੱਚ ਇਹਦੇ ਸੱਟ ਲੱਗੀ ਮੇਰੇ ਵੀਰੋ 4 ਤੋਂ 5 ਸਾਲ ਇਹ 10 ਸਾਲ ਕਮਾਉਣ ਦੇ ਹੁੰਦੇ ਆ ਤੇ ਫਿਰ ਜਿਹੜਾ ਮੇਰੇ ਵੀਰੋ ਸਾਰੀ ਉਮਰ ਕਬੱਡੀ ਦੇ ਉਹ ਸਿਸਟਮ ਹੁੰਦਾ ਵੀ ਇਹਨਾਂ ਖਿਡਾਰੀਆਂ ਨੇ ਖਾਣਾ ਹੁੰਦਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਨੂੰ ਮੁਬਾਰਕਬਾਦ ਹੈ